ਹਾਂਜੀ ਦੋਸਤੋ, ਕੀ ਹਾਲ ਚਾਲ ਜੀ? ਮੈਂ ਉਮੀਦ ਕਰਦਾ ਕਿ ਤੁਸੀਂ ਠੀਕ ਠਾਕ ਹੋਵੋਗੇ। ਮੈਂ ਹਾਂ HB Waliya channel ਤੋਂ, ਤੁਸੀਂ ਦੇਖ ਰਹੇ ਹੋ ਆਪਣੀ ਇਹ ਵੀਡੀਓ। ਦੋਸਤੋ, ਗੱਲ ਕਰਦੇ ਹਾਂ, ਇਸ ਵਕਤ ਮੈਂ ਸ੍ਰੀ ਮੁਕਤਸਰ ਸਾਹਿਬ ਦੇ ਮੇਨ ਬਾਜ਼ਾਰ ਵਿੱਚ ਮਾਘੀ ਦੇ ਮੇਲੇ ਵਿੱਚ ਆਏ ਸੀ। ਤੁਸੀਂ ਦੇਖ ਰਹੇ ਹੋ, ਇਹ ਜੋ ਜਾਨਵਰ ਹੈ ਬਾਹਰੋਂ ਆਇਆ, ਸੇਲ ਹੋਣ ਦੇ ਲਈ ਆਇਆ। ਉੱਤੇ ਰੇਟ ਵੀ ਲਿਖੇ ਹੋਏ ਆ। ਅਲੱਗ-ਅਲੱਗ ਤਰ੍ਹਾਂ ਦੇ ਪੰਛੀ ਆ, ਤੋਤੇ, ਕਬੂਤਰ, ਚਿੜੀਆਂ ਹਨਾ, ਅਲੱਗ-ਅਲੱਗ ਤਰ੍ਹਾਂ ਦੇ ਆ ਤੇ ਅਲੱਗ-ਅਲੱਗ ਇਹਨਾਂ ਦੇ ਰੇਟ ਲਿਖੇ ਹੋਏ ਆ, ਜੋੜਾ ਜੋੜਾ ਦਿੰਦੇ ਆ। ਤੇ ਆ ਤੁਹਾਨੂੰ ਦਿਖਾ ਦਈਏ, 2000 ਦਾ ਜੋੜਾ, ਵਾਈਟ ਕਲਰ ਦੀਆਂ ਚਿੜੀਆਂ, ਇਹ ਰੰਗ ਬਰੰਗ। ਤੇ ਆ 600 ਦਾ ਜੋੜਾ, ਇਹ ਰੰਗ ਬਰੰਗੀਆਂ ਚਿੜੀਆਂ। ਤੁਸੀਂ ਦੇਖ ਲਓ ਕਿੰਨਾ ਸੋਹਣਾ ਹਨਾ ਲੱਗਦਾ। ਤੇ ਇੱਧਰ ਆ ਜਾਓ, ਇਹ ਤੁਹਾਨੂੰ ਦਿਖਾਉਣੇ ਆ। ਤੁਸੀਂ ਤੇ ਇਹ ਡੌਗ ਹੈ ਜੀ, ਨਿੱਕੇ ਨਿੱਕੇ, ਜਿਹਨੂੰ ਆਪਾਂ ਕਤੂਰੇ ਕਹਿ ਦਿੰਦੇ ਆ। ਇਹਨਾਂ ਦਾ ਵੀ ਰੇਟ ਲਿਖਿਆ ਹੋਇਆ। ਤੇ ਆ ਜਾਓ, ਆਪਾਂ ਮੇਲੇ ਵੱਲ ਨੂੰ ਚੱਲਦੇ ਹਾਂ, ਤੁਹਾਨੂੰ ਦਿਖਾ ਦਈਏ ਕਿੰਨਾ ਮਾਹੌਲ ਕਿੰਨਾ ਵਧੀਆ ਹਨਾ। ਦੁਨੀਆ ਦੂਰ ਨੇੜੇ ਤੋਂ ਆਉਂਦੀ ਹੈ mela ਦੇਖਣ ਤੇ ਸਾਨੂੰ ਚੰਗਾ ਲੱਗਿਆ ਸੀ, ਅਸੀਂ ਵੀ ਆਏ ਹਾਂ ਤੇ ਦਿਲ ਕੀਤਾ ਕਿ vlog ਬਣਾਈਏ। ਆਲੇ ਦੁਆਲੇ ਸਾਰੀਆਂ ਦੁਕਾਨਾਂ ਸਜੀਆਂ ਹੋਈਆਂ ਤੇ ਲੋਕ ਬੜੀ ਦੂਰ ਨੇੜੇ ਤੋਂ ਆਉਂਦੇ ਇਸ ਮਾਘੀ ਦਾ mela ਦੇਖਣ ਸ੍ਰੀ ਮੁਕਤਸਰ ਸਾਹਿਬ। ਤੇ ਜਦੋਂ ਵੀ ਆਓ ਤੁਸੀਂ, ਇਸ ਨਾਲ ਹੀ ਆਪਣੇ ਇਤਿਹਾਸਕ ਗੁਰਦੁਆਰਾ, ਉੱਥੇ ਦਰਸ਼ਨ ਕਰਨ। ਆਹ ਤੁਹਾਨੂੰ ਦਿਖਾ ਦਈਏ ਖਾਲਸਾ ਜੀ ਦੀ ਦੁਕਾਨ ਤੇ ਤਲਵਾਰਾਂ, ਕਿਰਪਾਨਾਂ ਹਨਾ, ਕੜੇ ਵੀ ਇੱਦਾਂ ਦੇ ਰੱਖੇ ਹੋਏ, ਸਾਰਾ ਕੁਛ ਗੁਰੂ ਦੀ ਸ਼ਾਨ ਦੇ ਨਾਲ। ਆ ਸਾਰਾ ਹੀ ਸਜਿਆ ਹੋਇਆ ਬਾਜ਼ਾਰ। ਲੋਕੀ ਬਹੁਤ ਬਹੁਤ ਚੀਜ਼ਾਂ ਖਰੀਦਦੇ ਆ ਹਨਾ। ਗੱਲ ਪੈਸੇ ਦੀ ਆ ਮਿੱਤਰੋ ਸਾਰੀ। ਤੇ ਆਪਾਂ ਨਾਲੇ ਹੌਲੀ ਹੌਲੀ ਤੁਰੇ ਚੱਲਦੇ ਹਾਂ। ਅਸੀਂ ਦਰਬਾਰ ਸਾਹਿਬ ਚੱਲੇ ਸੀਗੇ, ਅਸੀਂ ਕਿਹਾ ਇੱਥੋਂ ਸਟਾਰਟਿੰਗ ਕਰ ਦਈਏ ਵੀਡੀਓ ਬਣਾਉਣੀ। ਤੇ ਆਲੇ ਦੁਆਲੇ ਤੁਸੀਂ ਦੇਖ ਲਓ ਹਨਾ, ਤੇ ਲੋਕ ਬੜੇ ਉਤਸ਼ਾਹ ਦੇ ਨਾਲ। ਤੁਹਾਨੂੰ ਦਿਖਾ ਦਈਏ ਮੂਰਤੀਆਂ ਬੁੱਧ ਧਰਮ ਦੀ, ਅਲੱਗ-ਅਲੱਗ ਡੈਕੋਰੇਸ਼ਨ, ਇਹ ਜਿਨ੍ਹਾਂ ਵਿੱਚ ਗੁਲਦਸਤੇ ਲਾਏ ਜਾਂਦੇ ਆ, ਉਹ ਚੀਜ਼ ਆ ਇਹ। ਤੇ ਇਹ ਬਣੇ ਹੋਏ ਆਪਣੇ, ਵੇਖੋ ਕਿੰਨਾ ਸੋਹਣਾ ਸੁੰਦਰੀਕਰਨ ਬਣਾਇਆ। ਬਾਹਰਲੇ ਲੋਕ ਇਹ ਜਿਵੇਂ ਆਉਂਦੇ ਹਨਾ ਤੇ ਗੁਜਰਾਤ ਚੋਂ, ਜਿੱਦਾਂ ਦੇ ਤੁਸੀਂ ਮੰਨ ਲਓ, ਇੱਥੇ ਫਿਰ ਦੁਕਾਨਾਂ ਲਾਉਂਦੇ। ਕਿੰਨੇ ਸੋਹਣੇ ਗਮਲੇ ਪਏ ਹੋਏ ਆ, ਤੁਸੀਂ ਦੇਖ ਸਕਦੇ ਆ ਨਾ। ਤੇ ਉਹ ਕੱਪ ਲੱਗੇ ਹੋਏ ਅੱਗੇ, ਬਰਤਨ ਵਗੈਰਾ ਸਾਰੇ।
ਤੇ ਬਹੁਤ ਹੀ ਸੋਹਣਾ ਸੁੰਦਰੀਕਰਨ, ਬੜੇ ਗਮਲੇ ਤੇ ਕੁਛ ਵੀ ਖਰੀਦ ਸਕਦੇ ਇੱਥੋਂ। ਜੋ ਵੀ ਲੋਕ ਆਉਂਦੇ ਬਹੁਤ ਦੂਰ ਨੇੜੇ ਤੋਂ, ਸਾਰੇ ਖਰੀਦ ਕੇ ਲੈ ਜਾਂਦੇ ਆ। ਜਦੋਂ mela ਵੇਖਣ ਜਿਹੜੇ ਲੋਕ ਹੁੰਦੇ ਆ, ਉਹ ਕਿੰਨੇ ਸੋਹਣੇ ਬਣਾਏ ਹੋਏ ਹਨ। ਇਹਦੇ ਵਿੱਚ ਇਹ ਆਪਾਂ ਰੂਮ 'ਚ ਰੱਖ ਸਕਦੇ, ਕਮਰੇ ਤੋਂ ਬਾਹਰ ਜਿੱਦਾਂ ਵੀ ਹੈ ਨਾ, ਫੁੱਲਾਂ ਦੇ ਗੁਲਦਸਤੇ ਲਗਾਉਣ ਲਈ ਇਹ ਗਮਲੇ ਬਣੇ ਹੋਏ ਆ। ਤੁਸੀਂ ਦੇਖ ਸਕਦੇ ਹੋ ਫੁੱਲਾਂ ਦੀ ਸਜਾਵਟ ਦੇ ਨਾਲ ਤੇ ਬਹੁਤ ਸੋਹਣੇ ਗਮਲੇ ਲੱਗਦੇ ਆ, ਮੂਰਤੀਆਂ ਬਣੀਆਂ ਹੋਈਆਂ। ਇੱਧਰ ਕੱਚ ਦੇ ਬਰਤਨ ਤੇ ਕੱਪ ਸਜੇ ਹੋਏ ਆ ਤੇ ਫਲਾਵਰ ਇੱਦਾਂ ਆਪਾਂ ਕਰਨੇ ਨੂੰ ਸਜਾਵਟ ਲਈ। ਘਰ 'ਚ ਜ਼ਰੂਰੀ ਚੀਜ਼ਾਂ, ਕੱਚ ਦੇ ਬਰਤਨ ਜਿੱਦਾਂ ਕੌਲੀਆਂ, ਗਲਾਸ ਸਾਰੇ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਹੁਣ। ਰਾਤ ਦਾ ਟਾਈਮ ਆ ਤੇ ਘੁੰਮਦੇ ਹਾਂ ਫਿਰਦੇ ਹਾਂ ਬਾਜ਼ਾਰ ਤੇ ਲਾਈਟਾਂ ਦੇ ਨਾਲ ਕਿੰਨਾ ਸੋਹਣਾ ਬਾਜ਼ਾਰ ਲੱਗਦਾ ਨਾ।